ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ ਆਪਾਂ ਹਰ ਵਾਰ ਤੁਹਾਨੂੰ ਕੁਛ ਨਾ ਕੁਛ ਨਵਾਂ ਦਿਖਾਉਂਦੇ ਆ, ਸੋ ਅੱਜ ਆਪਾਂ ਤੁਹਾਨੂੰ Plain Stuff ਦਿਖਾ ਰਹੇ ਆ। ਸਾਡੇ ਕੋਲੇ ਕਿਹੜੇ ਕਿਹੜੇ ਕਲਰ ਅਵੇਲੇਬਲ ਹੈ। ਅਗਰ ਤੁਹਾਨੂੰ ਬਹੁਤ ਸਾਰੇ ਕਸਟਮਰਸ ਨੂੰ ਆਪਣੇ ਕੋਲ ਡਿਜ਼ਾਈਨ ਪਸੰਦ ਹੈਗੇ ਆ, ਤੁਸੀਂ ਸਾਨੂੰ ਕਲਰ ਚਾਰਟ ਭੇਜ ਦਿਓ, ਕਿਉਂਕਿ ਕਾਫੀ ਕੁਛ ਜਿਵੇਂ ਮੈਸੇਜਸ ਆਉਂਦੇ ਆ। ਸੋ ਉਹਦੇ ਕਰਕੇ ਜੀ ਆਪਾਂ ਤੁਹਾਨੂੰ ਜੋ ਵੀ ਆਪਣੇ ਕੋਲੇ ਪਲੇਨ ਫੈਬਰਿਕ ਪਿਆ ਹੈਗਾ, ਆਪਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਅਗਰ ਤੁਸੀਂ ਕਾਟਨ ਦੇ ਸੂਟਾਂ 'ਤੇ ਵੀ ਕੁਛ ਆਪਣੇ ਆਰਡਰ ਦੇ ਵਿੱਚ ਐਡ ਔਨ ਕਰਵਾਉਣਾ, ਤੇ ਬਾਕੀ ਆਪਣੇ ਕੋਲੇ ਇੱਕ ਇਹ ਸਟੱਫ ਆਇਆ ਜੀ, ਇਹ ਔਰੇਂਜ ਤੇ ਰੈੱਡ ਦੇ ਮਿਲ ਡਾਈਡ ਹੈਗਾ। ਇਹਨੂੰ ਮਤਲਬ ਇਹਦੇ ਨਾਲ ਬਾਟਮ ਆਪਾਂ ਡਾਈ ਕਰਵਾਵਾਂਗੇ। ਸੋ ਬਹੁਤ ਹੀ ਸੋਹਣਾ, ਜਿਵੇਂ ਇਹ ਜਿਹੜੇ ਡਬਲ ਟੋਨ ਹੁੰਦੀ ਹੈ, ਉੱਪਰ ਔਰੇਂਜ ਹੈ, ਨੀਚੇ ਰੈੱਡ ਆ। ਰੈੱਡ ਥੋੜ੍ਹਾ ਲਾਈਟ ਆ ਰਿਹਾ ਵੀਡੀਓ ਦੇ ਵਿੱਚ, ਕਿਉਂਕਿ ਡਾਰਕ ਸ਼ੇਡ ਹਮੇਸ਼ਾ ਹੀ ਇਸ ਤਰ੍ਹਾਂ ਮਤਲਬ ਥੋੜ੍ਹਾ ਲਾਈਟ ਆਉਂਦੇ ਆ। ਇਸ ਤਰ੍ਹਾਂ ਰੈੱਡ ਤੇ ਔਰੇਂਜ ਦਾ ਕੰਬੀਨੇਸ਼ਨ ਹੈ। ਬਾਟਮ ਇਹਦੇ ਨਾਲ ਤੁਸੀਂ ਰੈੱਡ ਇਹ ਵਾਲਾ ਕਰ ਸਕਦੇ ਹੋ। ਇਹ ਥੋੜ੍ਹਾ ਰੈੱਡ, ਥੋੜ੍ਹਾ ਡਲ ਰੈੱਡ ਜਿਹਾ ਹੈਗਾ, ਬਹੁਤ ਹੀ ਸੋਹਣਾ ਸੋਬਰ ਕਲਾਸੀ ਲੁੱਕ ਹੈ। ਸੋ ਇਹਦੇ ਲਈ ਤੁਸੀਂ ਕੋਈ ਵੀ ਆਪਣਾ ਕੱਟ ਵਰਕ ਦਾ ਡਿਜ਼ਾਈਨ ਵੀ ਹੈਵੀ ਲੈ ਸਕਦੇ ਹੋ ਜੀ, ਬਾਜੂ ਤੇ, ਘੇਰੇ ਤੇ। ਸੋ ਕੋਈ ਗੋਲਡਨ ਵਰਕ, ਪੀਟਾ ਵਰਕ 'ਚ ਵੀ ਜਾ ਸਕਦੇ ਹੋ ਔਰ ਇੱਕ ਪਾਰਟੀ ਵੀਅਰ ਸੂਟ ਬਣਦਾ ਹੈਗਾ। ਸੋ ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡ ਆਏ ਹੈਗੇ, ਕਾਫੀ ਸਟਾਕ ਆ ਇਹਦਾ ਆਪਾਂ ਲਿਆ ਹੈਗਾ, ਸੋ ਉਹ ਤੁਸੀਂ ਲੈ ਸਕਦੇ ਹੋ। ਇਹ ਜਿਵੇਂ ਪਿੰਕ ਤੇ ਰੂਬੀ ਦਾ ਕੰਬੀਨੇਸ਼ਨ, ਸੋ ਇਹ ਵੀ ਥੋੜ੍ਹਾ ਵੀਡੀਓ ਦੇ ਵਿੱਚ ਸਹੀ ਨਹੀਂ ਆ ਰਿਹਾ ਕਲਰ, ਬਹੁਤ ਹੀ ਸੋਬਰ ਜਿਹਾ ਬ੍ਰਾਈਟ ਸ਼ੇਡ ਹੈਗਾ ਜੀ। ਇਹ ਦੇਖੋ, ਪੂਰਾ ਰੂਬੀ ਡਾਰਕ ਸ਼ੇਡ ਹੈਗਾ, ਉੱਪਰ ਪਿੰਕ ਗਾਜਰੀ ਜਾਂ ਪਿੰਕ ਜਿਹੀ ਟੋਨ ਹੈਗੀ ਆ। ਸੋ ਇਹ ਫੁੱਲ ਡਾਰਕ ਸੂਟ ਕਲਰ ਹੈਗਾ ਜੀ, ਇਹਦੀ ਵੀਡੀਓ ਦੇ ਵਿੱਚ ਚੇਂਜ ਆ ਰਿਹਾ। ਸੋ ਬਹੁਤ ਹੀ ਇਹਦੀ ਡਾਈ ਹੈ ਜਿਹੜੀ ਬਹੁਤ ਹੀ ਪਰਫੈਕਟ ਹੈ, ਕਿਉਂਕਿ ਆਪਾਂ ਜਦੋਂ ਇੱਥੇ ਕਈ ਵਾਰ ਕਰਦੇ ਹੈਗੇ ਆ ਤਾਂ ਉਹ ਪ੍ਰੋਪਰ ਦਿਖਦਾ। ਇਹ ਮਿਲ ਡਾਈਡ ਸੂਟ ਹੈਗੇ ਆ, ਸੋ ਇਹ ਪ੍ਰੋਪਰ ਜਿਹੜਾ ਡਾਈ ਹੋਏ ਹੋਏ ਆ। ਸੋ ਇਹਨਾਂ ਨਾਲ ਤੁਸੀਂ ਬਾਟਮ ਲਗਾ ਕੇ ਜਿਵੇਂ ਕੋਈ ਵੀ ਸੂਟ ਪਾਰਟੀ ਵੀਅਰ ਰੈਡੀ ਕਰਵਾ ਸਕਦੇ ਹੋ। ਜਿਹੜੇ ਅਗਲੇ ਸੂਟ ਹੈਗੇ ਆ ਜੀ, ਇਹ ਕਾਟਨ ਦੇ ਵਿੱਚ ਹੈ। ਸੋ ਮੈਂ ਤਾਂ ਆਪਾਂ ਤੁਹਾਨੂੰ ਸਾਰੇ ਦੱਸਾਂਗੇ, ਜੋ ਵੀ ਆਪਣੇ ਕੋਲੇ ਪਿਆ ਸੀ ਸਟਾਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਇਹ ਥੋੜ੍ਹਾ ਕੈਮਰਿਕ ਕਾਟਨ ਟਾਈਪ ਦੇ ਵਿੱਚ ਹੈ ਜੀ। ਇਹ ਸਾਰੇ 800 900 ਦੀ ਰੇਂਜ ਦੇ ਵਿੱਚ ਹੈ ਜੀ, 1000 ਤੋਂ ਨੀਚੇ ਨੀਚੇ ਹੈ। ਸੋ ਉਹ ਆਪਾਂ ਨੂੰ ਮਤਲਬ ਦੇਖਣਾ ਪਊਗਾ, ਕਿਉਂਕਿ ਇੰਨਾ ਕਿਸੇ ਨੂੰ ਮੈਟਰ ਵੀ ਨਹੀਂ ਕਰਦਾ। ਸੋ ਸਾਰੇ ਫੈਬਰਿਕ ਹੈ ਜਿਹੜੇ ਵਧੀਆ ਹੈਗੇ ਆ ਜੀ। ਇਹਦੇ 'ਤੇ ਤੁਸੀਂ ਕੋਈ ਵੀ ਵੇਲ ਪਾ ਕੇ ਕੋਈ ਵੀ ਜਿਹੜਾ ਡਿਜ਼ਾਈਨ ਆ ਕਰਵਾ ਸਕਦੇ ਹੋ। ਇਹ ਜਿਵੇਂ ਕ੍ਰਸ਼ ਕਾਟਨ ਦੇ ਵਿੱਚ ਹੈ ਜੀ, ਇਹ ਸ਼ੇਡ ਹੈ। ਇਹ ਜਿਹੜਾ ਇੱਕ ਹੁਣ ਫੈਬਰਿਕ ਚੱਲਿਆ ਹੈਗਾ, ਇਹ ਥੋੜ੍ਹਾ 1000 ਵਾਲਾ ਫੈਬਰਿਕ ਹੈ, ਬਹੁਤ ਹੀ ਫਲੋਈ ਸਟੱਫ ਹੈਗਾ, ਬਹੁਤ ਹੀ ਗ੍ਰੇਇਸ਼ ਜਿਹਾ ਸ਼ੇਡ ਹੈ। ਸੋ ਤੁਸੀਂ ਇਹਦੇ 'ਤੇ ਕਰਵਾ ਸਕਦੇ ਹੋ। ਕ੍ਰਸ਼ ਕਾਟਨ ਦੇ ਆਪਣੇ ਕੋਲੇ ਕਾਫੀ ਜਿਵੇਂ ਮੈਸੇਜਸ ਸੀਗੇ ਜੀ ਕਿਹੜੇ ਸ਼ੇਡ ਪਏ ਹੈਗੇ ਆ। ਸੋ ਇਹ ਕ੍ਰਸ਼ ਕਾਟਨ ਹੈ ਜੀ, ਔਰ ਇਹ ਜਿਹੜੀ ਕਾਟਨ ਆ ਗਰਮੀ ਲਈ ਬਹੁਤ ਹੀ ਬੈਸਟ ਕਾਟਨ ਹੈਗੀ ਆ। ਸੋ ਇਹ ਤੁਸੀਂ ਦੇਖ ਸਕਦੇ ਹੋ, ਔਰ ਇਹਦਾ ਜਿਹੜਾ ਇਸ ਤਰ੍ਹਾਂ ਹੈਗਾ ਜੀ ਫੋਲ ਹੈ। ਸੋ ਕਲਰ ਆਪਾਂ ਤੁਹਾਨੂੰ ਸੇਮ ਦਿਖਾ ਰਹੇ ਹਾਂ, ਜਿਹੜਾ ਉਹ ਬਰਾਊਨ ਸ਼ੇਡ ਸੀ ਕੈਮਰਿਕ ਕਾਟਨ ਦੇ ਵਿੱਚ। ਸੋ ਇਹ ਹਾਰਡ ਹੈ ਔਰ ਬਿਲਕੁਲ ਜਿਹੜੀ ਵੈਸੇ ਥੋੜ੍ਹਾ ਹਾਰਡ 'ਚ ਹੈ, ਗਫ 'ਚ ਹੈ, ਜਿਵੇਂ ਮਾਵਾ ਦਿੱਤਾ ਹੁੰਦਾ, ਗਫ 'ਚ ਨਹੀਂ ਹੈਗੀ, ਸੌਰੀ ਹਾਰਡ ਹੈ, ਪਰ ਵੈਸੇ ਜਿਹੜੀ ਪਤਲੀ ਕਾਟਨ ਹੈ ਜੀ। ਸੋ ਇਹ ਵੀ ਲੇਲਨ ਦੇ ਹੈ ਜੀ, 900 ਦੀ ਰੇਂਜ ਦੇ ਵਿੱਚ ਹੈ। ਲੇਲਨ ਦੇ ਵਿੱਚ ਆਪਣੇ ਕੋਲ ਇੱਕ ਇਹ ਸ਼ੇਡ ਅਵੇਲੇਬਲ ਆ। ਕੋਈ ਵੀ ਇਹਦੇ ਵਿੱਚ ਤੁਸੀਂ ਡਿਜ਼ਾਈਨ ਆ ਕੋਈ ਵੀ ਕਰਵਾ ਸਕਦੇ ਆ। 800, 900, 1000 ਵਾਲੇ ਕੋਈ ਪੀਸਿਸ ਹੀ ਹੈਗੇ ਆ। ਸੋ ਆਪਾਂ ਤੁਹਾਨੂੰ ਦੱਸ ਦਾਂਗੇ। ਇਹ ਜਿਹੜਾ ਕ੍ਰਸ਼ ਕਾਟਨ ਹੈ ਜੀ, ਇਹ ਵੀ 800 ਦੇ ਵਿੱਚ ਹੈਗਾ। ਇਹ ਆਪਾਂ ਪਿੱਛੇ ਜੇ ਸੂਟ ਪਾਇਆ ਸੀ, ਸਾਰਿਆਂ ਦੀ ਬਹੁਤ ਡਿਮਾਂਡ ਸੀ। ਇਹ ਆਪਣੇ ਕੋਲੇ ਜਿਵੇਂ ਸਟੱਫ ਪਿਆ ਹੈਗਾ, ਤੁਸੀਂ ਕਰਵਾ ਸਕਦੇ ਹੋ। ਪਰਪਲ ਸ਼ੇਡ ਦੇ ਵਿੱਚ ਕ੍ਰਸ਼ ਕਾਟਨ ਜੀ, ਇਹਦੇ 'ਤੇ ਵੀ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਮੈਨੂੰ ਕਾਫੀ ਦੇਰ ਤੋਂ ਮੈਨੂੰ ਆਪ ਨੂੰ ਨਹੀਂ ਸੀ ਪਤਾ ਵੀ ਸਾਡੇ ਕੋਲੇ ਕ੍ਰਸ਼ ਕਾਟਨ ਪਈ ਹੈਗੀ ਆ। ਇਹ ਕੈਮਰਿਕ ਕਾਟਨ ਹੈ ਜੀ, ਇਹ ਵੀ ਕ੍ਰਸ਼ ਕਾਟਨ ਹੈ ਜੀ। ਇਹ ਵੀ ਸ਼ੇਡ ਹੈ ਜਿਹੜਾ ਕ੍ਰਸ਼ ਕਾਟਨ ਦਾ ਜੀ। ਸੋ ਦੇਖ ਸਕਦੇ ਹੋ ਤੁਸੀਂ ਇਹਦਾ ਫਾਲ। ਕੋਈ ਵੀ ਡਿਜ਼ਾਈਨ ਤੁਸੀਂ ਇਹਦੇ 'ਤੇ ਕਰਵਾ ਸਕਦੇ ਹੋ ਜੀ। ਲੇਲਨ ਹੈ ਜੀ, ਸਕਾਈ ਕਲਰ ਹੈ, ਪਰਪਲ ਸਕਾਈ ਦਾ ਸ਼ੇਡ ਹੈਗਾ। ਸੋ ਲੇਲਨ ਅੱਗੇ ਜਿਵੇਂ ਇੱਥੇ ਬਹੁਤ ਹੀ ਆਰਾਮ ਨਾਲ ਜਿਵੇਂ ਆਪਾਂ ਵੀਅਰ ਕਰਦੇ ਹੈਗੇ ਹਾਂ, ਕਿਉਂਕਿ ਅੱਗੇ ਜਿਨ੍ਹਾਂ ਕੋਲੋਂ ਲਾਈਨਿੰਗ ਵਾਲੇ ਸੂਟ ਨਹੀਂ ਵੀਅਰ ਹੁੰਦੇ। ਸੋ ਸਕਾਈ ਸ਼ੇਡ ਹੈ ਜੀ, ਪਰਪਲ ਸਕਾਈ ਜਿਹਾ। ਸੋ ਇਹ ਵੀ 900 ਦਾ ਸੂਟ ਹੈ ਜੀ। ਇਹ ਦੁਬਾਰਾ ਤੋਂ ਆਪਾਂ ਜਿਹੜਾ ਫਲੋਈ ਸਟੱਫ ਆਪਾਂ ਤੁਹਾਨੂੰ ਦਿਖਾਇਆ ਹੈਗਾ ਉਹ ਆ, ਇਹ 1000 ਦੀ ਰੇਂਜ ਦੇ ਵਿੱਚ ਹੈ। ਇਹਦਾ ਤੁਸੀਂ ਬੇਸ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਇਹ ਫੈਬਰਿਕ ਹੈ ਜੀ। ਪਰਸਨਲੀ ਮੈਂ ਇਹ ਸੂਟ ਬਣਾਇਆ ਹੋਇਆ, ਬਹੁਤ ਹੀ ਫਲੋਈ ਆ। ਲੇਲਨ 900 ਦੇ ਵਿੱਚ ਹੈ ਜੀ, ਕ੍ਰਸ਼ 800 ਦੇ ਵਿੱਚ ਹੈ। ਬਸ 800, 900, 1000 ਦੇ ਵਿੱਚ ਹੈ ਜੀ, ਜੋ ਕੋਈ ਵੀ ਤੁਸੀਂ ਲਓਗੇ। ਔਰ ਇਹ ਹੈਗਾ ਜੀ ਲੇਲਨ ਦੇ ਵਿੱਚ, ਇਹ ਵੀ ਲੇਲਨ ਦੇ ਵਿੱਚ ਅਗੇਨ ਬਰਾਊਨ। ਪਹਿਲਾਂ ਆਪਾਂ ਕੈਮਰਿਕ ਕਾਟਨ 'ਚ ਦਿਖਾਇਆ, ਤੇ ਤੁਸੀਂ ਇਹ ਲੈਣਾ ਤਾਂ ਇਹ ਬਰਾਊਨ ਸ਼ੇਡ ਹੈ ਜੀ ਲੇਲਨ ਦੇ ਵਿੱਚ। ਸੋ ਬਹੁਤ ਹੀ ਬੈਸਟ ਸਟੱਫ ਹੈ ਇਹ। ਅਗੇਨ ਫਿਰ ਫਲੋਈ ਸਟੱਫ ਦੇ ਵਿੱਚ ਹੈ ਜੀ, ਬਹੁਤ ਹੀ ਸੋਹਣਾ ਗ੍ਰੇਇਸ਼ ਸ਼ੇਡ ਹੈ।
ਇਹ ਉਹ ਲੇਲਨ ਦੇ ਵਿੱਚ ਹੈ ਜੀ, 900 ਦੀ ਰੇਂਜ ਦੇ ਵਿੱਚ ਹੈ। ਇਹ ਹੈਗਾ ਜੀ ਸ਼ਾਈਨ ਵਾਲੀ ਕਾਟਨ ਹੈ, 800 ਦੇ ਵਿੱਚ। ਲੇਲਨ ਹੈ ਜੀ ਗ੍ਰੀਨ ਸ਼ੇਡ ਦੇ ਵਿੱਚ। ਬਕਾਇਦਾ ਹਰ ਇੱਕ ਲੇਲਨ ਆ ਜਿਹੜੀ ਰੂਬੀ ਦੀ ਹੋਊਗੀ ਜੀ, ਬਕਾਇਦਾ ਜਿਹੜੀ ਸਟੈਂਪ ਲੱਗੀ ਹੋਈ ਹੁੰਦੀ ਹੈ। ਸੋ ਉਸ ਤੋਂ ਪਤਾ ਲੱਗਦਾ ਤੁਹਾਨੂੰ ਵੀ ਇਹਨੂੰ ਵਾਸ਼ ਕਰਨ ਤੋਂ ਬਾਅਦ ਨਾ ਤਾਂ ਇਹਦੇ ਰਿੰਕਲਸ ਪੈਂਦੇ ਔਰ ਨਾ ਹੀ ਇਹ ਸ਼ਰਿੰਕ ਹੁੰਦੀ ਹੈ। ਸੋ ਇਹ ਥੋੜ੍ਹਾ ਜਿਹਾ ਲਾਈਟ ਸ਼ੇਡ ਹੈ ਜੀ, ਸਕਾਈ ਸ਼ੇਡ ਹੈ ਔਰ ਇਹ ਵੀ ਸਕਾਈ ਸ਼ੇਡ ਹੈ ਜੀ। ਸੋ ਉਮੀਦ ਹੈ ਜੀ ਤੁਹਾਨੂੰ ਸਟੱਫ ਜ਼ਰੂਰ ਪਸੰਦ ਆਇਆ ਹੋਊਗਾ ਔਰ ਜਿਨ੍ਹਾਂ ਨੇ ਵੀ ਭੈਣਾਂ ਨੇ ਆਪਾਂ ਨੂੰ ਮੈਸੇਜਸ ਕੀਤੇ ਸੀ, ਉਹਨਾਂ ਨੂੰ ਵੀ ਰਿਪਲਾਈ ਮਿਲ ਗਿਆ ਹੋਣਾ। ਸੋ ਤੁਸੀਂ ਇਹਨਾਂ ਦੇ ਕੋਈ ਵੀ ਤੁਸੀਂ ਆਪਣਾ ਸੂਟ ਬੁੱਕ ਕਰਕੇ ਵਰਕ ਕਰਵਾ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.